ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਜਿਹੜਾ ਸਾ ਦਾ ਰਿਆਜ਼ ਕਰਨਾ ਹੈ ਅਸੀਂ, ਅੱਜ ਉਸ ਬਾਰੇ ਆਪਾਂ ਵਿਚਾਰ ਕਰਾਂਗੇ ਤੇ ਆਪਾਂ ਸਾਰੇ ਵਿਦਿਆਰਥੀਆਂ ਨੂੰ ਦੱਸਾਂਗੇ ਕਿ ਸਾ ਦਾ ਰਿਆਜ਼ ਕਿਵੇਂ ਕਰਨਾ ਹੈ। ਸਵੇਰੇ ਸਾ ਦਾ ਰਿਆਜ਼ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਸਾਡਾ ਸਾਹ ਜਿਹੜਾ ਹੈ ਉਹ ਟੁੱਟੇ ਨਾ ਸ਼ਬਦ ਗਾਉਂਦਿਆਂ। ਰਿਆਜ਼ ਕਹਿੰਦਾ ਹੈ ਕਿ ਤੂੰ ਮੈਨੂੰ ਇੱਕ ਦਿਨ ਛੱਡ, ਮੈਂ ਤੈਨੂੰ 100 ਦਿਨ ਛੱਡਦਾ ਵਾਂ। ਇਸ ਲਈ ਇਹਦਾ ਸਾ ਦਾ ਰਿਆਜ਼ ਅਸੀਂ ਹਰ ਰੋਜ਼ ਕਰਨਾ ਚਾਹੀਦਾ ਤੇ ਕਿਵੇਂ ਕਰਨਾ ਚਾਹੀਦਾ ਹੈ, ਆਓ ਇਸ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ। ਇਸ ਤਰ੍ਹਾਂ ਆਪਣੇ ਅੰਦਰ ਹਵਾ ਸਟੋਰ ਕਰ ਲੈਣੀ ਹੈ। ਫਿਰ ਸਹਿਜੇ ਸਹਿਜੇ ਸਾ ਦੇ ਨਾਲ ਰਲਾਣਾ ਹੈ ਤੇ ਸਾ ਨੂੰ ਲੰਮਾ ਜਿੰਨਾ ਹੋ ਸਕੇ ਓਨਾ ਕਹਿਣਾ। ਸਾ। ਫਿਰ ਤਾਜ਼ੀ ਹਵਾ ਭਰਨੀ ਹੈ, ਫਿਰ ਇਸ ਤਰ੍ਹਾਂ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।